ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਚੈਨਲ ਦੇ ਉੱਪਰ। ਜੇਕਰ ਚੈਨਲ ਤੇ ਨਵੇਂ ਹੋ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਸੋ ਰਾਜੇ, ਹਰ ਰੋਜ਼ ਦੀ ਤਰ੍ਹਾਂ ਆਪਾਂ Morning slide ਲੈ ਕੇ ਆਏ ਜੀ। ਇਹ Morning slide ਹੈਗੀ ਆ ਦਿਨ ਬੁੱਧਵਾਰ ਚਾਰ ਫਰਵਰੀ ਦੋ ਹਜ਼ਾਰ ਛੱਬੀ ਦੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਕਰ ਦਿਓ ਜੀ ਲਾਈਕ। ਸੋ Morning slide ਸ਼ੁਰੂ ਕਰਦੇ ਹਾਂ ਅੱਜ ਦੇ ਵਿਚਾਰ ਤੋਂ। ਵਿਚਾਰ ਹੈ ਰਾਜੇ, ਵਿੱਦਿਆ ਅਜਿਹਾ ਗਹਿਣਾ ਹੈ ਜੋ ਕਦੇ ਚੋਰੀ ਨਹੀਂ ਹੋ ਸਕਦਾ। ਸੋ ਦੇਖੋ, ਸਾਡੇ ਕੋਲੇ ਜੇਕਰ ਕੋਈ ਪਰਤਾਂ ਧਾਤਾਂ ਹੋਣਗੀਆਂ, ਜਿਵੇਂ ਸੋਨਾ ਹੋ ਗਿਆ, ਚਾਂਦੀ ਹੋ ਗਿਆ, ਜਾਂ ਸਾਡੇ ਕੋਲੇ ਕੋਈ ਵੀ ਕੀਮਤੀ ਚੀਜ਼ ਹੈ, ਤਾਂ ਉਸ ਨੂੰ ਦੂਸਰਾ ਵਿਅਕਤੀ ਕੀ ਹੈ, ਚੋਰੀ ਕਰ ਸਕਦਾ ਅਤੇ ਅਸੀਂ ਉਸ ਨੂੰ ਗਵਾ ਸਕਦੇ ਹਾਂ। ਪਰ ਸਾਡਾ ਇੱਕ ਗਹਿਣਾ ਐਜੂਕੇਸ਼ਨ ਵੀ ਹੈ। ਜੇਕਰ ਸਾਡੇ ਕੋਲ ਚੰਗੀ ਵਿੱਦਿਆ, ਚੰਗੀ ਵਿੱਦਿਆ ਦੇ ਅਸੀਂ ਮਾਲਿਕ ਹੋਵਾਂਗੇ, ਸਾਡੇ ਅੰਦਰ ਚੰਗੇ ਵਿਚਾਰ ਹੋਣਗੇ, ਚੰਗੀ ਸਿੱਖਿਆ ਹੋਵੇਗੀ, ਤਾਂ ਉਸ ਨੂੰ ਅਸੀਂ ਹੀ ਵਰਤ ਸਕਦੇ ਹਾਂ। ਅਸੀਂ ਦੂਜਿਆਂ ਨੂੰ ਵੰਡ ਤਾਂ ਸਕਦੇ ਹਾਂ, ਪਰ ਉਸ ਨੂੰ ਕੋਈ ਚੋਰੀ ਨਹੀਂ ਕਰਕੇ ਲਿਜਾ ਸਕਦਾ, ਠੀਕ ਹੈ। ਜੇਕਰ ਸਾਡੇ ਕੋਲ ਅੱਜ ਜ਼ਿਆਦਾ ਗਿਆਨ ਆ, ਸਾਨੂੰ ਵਧੀਆ ਨੌਲੇਜ ਹੈ, ਤਾਂ ਅਸੀਂ ਉਹ ਦੂਸਰਿਆਂ ਨੂੰ ਨੌਲੇਜ ਦੇ ਸਕਦੇ ਹਾਂ, ਉਸ ਨੂੰ ਵੰਡ ਸਕਦੇ ਹਾਂ, ਉਸ ਨਾਲ ਉਹ ਵਧੇਗੀ। ਇਸ ਕਰਕੇ ਸਾਨੂੰ ਵਿੱਦਿਆ ਦਾ ਇੱਕ ਗਹਿਣਾ ਗਾ, ਉਸ ਨੂੰ ਅਪਣਾਉਣਾ ਚਾਹੀਦਾ। ਸਾਨੂੰ ਵੱਧ ਤੋਂ ਵੱਧ ਸਿੱਖਿਆ ਪ੍ਰਾਪਤ ਕਰਕੇ ਇੱਕ ਵਧੀਆ ਸੂਝਵਾਨ ਸਾਨੂੰ ਨੌਜਵਾਨ ਬਣਨਾ ਚਾਹੀਦਾ ਹੈ, ਕਿਉਂਕਿ ਜਿੰਨੀ ਤੁਸੀਂ ਵਿੱਦਿਆ ਪ੍ਰਾਪਤ ਕਰ ਲਓਗੇ, ਉਹ ਤੁਹਾਡੇ ਕੋਲ ਹੀ ਰਹੇਗੀ, ਉਸ ਨੂੰ ਕਦੇ ਵੀ ਚੋਰੀ ਹੈ ਜਿਹੜਾ ਉਹ ਨਹੀਂ ਕੀਤਾ ਜਾ ਸਕਦਾ ਰਾਜੇ। ਇਸ ਤਰ੍ਹਾਂ ਇਹੀ ਅੱਜ ਦਾ ਵਿਚਾਰ ਹੈ, ਵਿੱਦਿਆ ਅਜਿਹਾ ਗਹਿਣਾ ਜੋ ਕਦੇ ਚੋਰੀ ਨਹੀਂ ਹੋ ਸਕਦਾ। ਵੀਡੀਓ ਨਹੀਂ ਲਾਈਕ ਕੀਤੀ, ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਅੱਗੇ ਹੈਗੀਆਂ ਨੇ ਰਾਜੇ ਗਤੀਵਿਧੀਆਂ। ਗਤੀਵਿਧੀਆਂ ਦੇ ਵਿੱਚ ਹੋਏਗਾ ਜੀ ਇਕਾਈਆਂ, ਦਹਾਈਆਂ ਦੇ ਸੈਂਕੜੇ ਦੇ ਵਿੱਚ ਗਿਣਤੀ ਕਰਨਾ। ਇਕਾਈਆਂ, ਦਹਾਈਆਂ ਦੇ ਸੈਂਕੜਿਆਂ ਦੇ ਵਿੱਚ ਗਿਣਤੀ ਕਰਨਾ, ਇਹ ਤੁਹਾਡੀਆਂ ਮਾਰਨਿੰਗ ਅਸੈਂਬਲੀ ਦੀਆਂ ਗਤੀਵਿਧੀਆਂ ਹੋਣਗੀਆਂ ਜੀ। ਨੈਕਸਟ ਹੈ ਜੀ ਆਮ ਗਿਆਨ ਵਿਗਿਆਨ। ਪ੍ਰਸ਼ਨ ਪਹਿਲਾ ਹੈ, ਪੰਜਾਬ ਵਿੱਚ ਰੇਲ ਦੇ ਡੱਬੇ ਬਣਾਉਣ ਦਾ ਕਾਰਖਾਨਾ ਕਿੱਥੇ ਹੈ? ਪੰਜਾਬ ਦੇ ਵਿੱਚ ਰੇਲ ਦੇ ਡੱਬੇ ਬਣਦੇ ਰਾਜੇ, ਤਾਂ ਉਸ ਦਾ ਜਿਹੜਾ ਕਾਰਖਾਨਾ ਉਹ ਕਿੱਥੇ ਹੈ ਜੀ? ਉਹ ਹੈਗਾ ਰਾਜੇ ਕਪੂਰਥਲਾ ਜ਼ਿਲ੍ਹੇ ਵਿੱਚ। ਕਪੂਰਥਲੇ ਦੇ ਵਿੱਚ ਜਿਹੜੇ ਪੰਜਾਬ ਵਿੱਚ ਰੇਲ ਦੇ ਡੱਬੇ ਬਣਾਉਣ ਦਾ ਕਾਰਖਾਨਾ ਹੈ। ਨੈਕਸਟ ਪ੍ਰਸ਼ਨ ਹੈ ਜੀ, ਭਾਰਤ ਦੇ ਕਿਹੜੇ ਕਿਹੜੇ ਰਾਜ ਉੱਤਰੀ ਭਾਰਤ ਵਿੱਚ ਹਨ? ਸੋ ਰਾਜੇ ਕਿਹੜੇ ਨੇ ਜੀ? ਸੋ ਅਸੀਂ ਮੈਪ ਦੇ ਵਿੱਚ ਦੇਖਦੇ ਹਾਂ, ਉੱਪਰਲੇ ਪਾਸੇ ਪੰਜਾਬ, ਹਿਮਾਚਲ, ਹਰਿਆਣਾ ਤੇ ਯੂਪੀ ਤੇ ਰਾਜਸਥਾਨ ਦਾ ਕੁਛ ਹਿੱਸਾ। ਪੰਜਾਬ, ਹਿਮਾਚਲ, ਹਰਿਆਣਾ, ਯੂਪੀ, ਉੱਤਰਾਖੰਡ ਤੇ ਰਾਜਸਥਾਨ ਦਾ ਕੁਛ ਹਿੱਸਾ, ਜਿਹੜੇ ਇਹ ਰਾਜੇ ਭਾਰਤ ਦੇ ਉੱਤਰੀ ਰਾਜਾਂ ਦੇ ਵਿੱਚ ਆਉਂਦੇ ਨੇ। ਨੈਕਸਟ ਹੈ ਜੀ, ਭਾਰਤ ਦੇ ਪ੍ਰਧਾਨ ਮੰਤਰੀ ਦਾ ਕਾਰਜਕਾਲ ਕਿੰਨਾ ਹੁੰਦਾ ਹੈ? ਭਾਰਤ ਦੇ ਪ੍ਰਧਾਨ ਮੰਤਰੀ ਦਾ ਰਾਜੇ ਕਾਰਜਕਾਲ ਕਿੰਨਾ ਹੁੰਦਾ ਜੀ? ਉਸ ਦਾ ਕਾਰਜਕਾਲ ਹੁੰਦਾ ਰਾਜੇ ਮੰਤਰੀ ਦਾ ਪੰਜ ਸਾਲ ਦਾ। ਪ੍ਰਧਾਨ ਮੰਤਰੀ ਦਾ ਪੰਜ ਸਾਲ ਦਾ ਕਾਰਜਕਾਲ ਹੁੰਦਾ ਹੈ ਤੇ ਹਰ ਪੰਜ ਸਾਲ ਬਾਅਦ ਵੋਟਾਂ ਜਿਹੜੀਆਂ ਉਹ ਪੈਂਦੀਆਂ ਹਨ।
ਨੈਕਸਟ ਹੈ ਜੀ, ਸੌਰ ਮੰਡਲ ਵਿੱਚ ਕਿਹੜੇ ਉਪਗ੍ਰਹਿ ਸ- ਉੱਪਰ ਜੀਵਨ ਸੰਭਵ ਹੈ? ਸੌਰ ਮੰਡਲ ਦੇ ਵਿੱਚ ਦੇਖੋ ਰਾਜੇ, ਪਹਿਲਾਂ ਨੌਂ ਗ੍ਰਹਿ ਹੁੰਦੇ ਸੀ, ਹੁਣ ਅੱਠ ਰਹਿ ਗਏ ਨੇ। ਤਾਂ ਉਹਨਾਂ ਦੇ ਵਿੱਚੋਂ ਸਿਰਫ ਇੱਕੋ ਹੀ ਗ੍ਰਹਿ ਆ, ਪ੍ਰਿਥਵੀ, ਧਰਤੀ, ਜਿਸ ਦੇ ਉੱਪਰ ਅਸੀਂ ਰਹਿੰਦੇ ਹਾਂ, ਸਿਰਫ ਉਸ ਉੱਪਰ ਹੀ ਮਨੁੱਖੀ ਜੀਵਨ ਸੰਭਵ ਹੈ। ਇਸ ਕਰਕੇ ਸਾਨੂੰ ਧਰਤੀ ਦੀ ਵੱਧ ਤੋਂ ਵੱਧ ਕੇਅਰ ਕਰਨੀ ਚਾਹੀਦੀ ਹੈ, ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਹੈ, ਦੂਸ਼ਿਤ ਹੋਣ ਤੋਂ ਜਿਹੜਾ ਧਰਤੀ ਨੂੰ ਰੋਕਣਾ ਚਾਹੀਦਾ ਹੈ। ਨੈਕਸਟ ਹੈ ਜੀ, ਸਰਦੀਆਂ ਵਿੱਚ ਅਸੀਂ ਊਨੀ ਕੱਪੜੇ ਕਿਉਂ ਪਾਉਂਦੇ ਹਾਂ? ਸੋ ਰਾਜੇ ਦੇਖੋ, ਜਿਹੜੇ ਸਰਦੀਆਂ ਵਿੱਚ ਅਸੀਂ ਊਨੀ ਕੱਪੜੇ ਪਾਉਂਦੇ ਹਾਂ, ਉੱਨ ਦੇ ਬਣੇ ਕੱਪੜੇ ਪਾਉਂਦੇ ਹਾਂ, ਉਹਦੀ ਇੱਕ ਖਾਸੀਅਤ ਇਹ ਹੁੰਦੀ ਹੈ ਵੀ ਉੱਨ ਜਿਹੜੀ ਉਹ ਬਾਹਰੋਂ ਠੰਡੀਆਂ ਹਵਾਵਾਂ ਨੂੰ ਰੋਕਦੀ ਹੈ, ਠੀਕ ਹੈ ਜੀ। ਅਤੇ ਬਾਹਰੋਂ ਜੇਕਰ ਸਾਨੂੰ ਤੋਂ ਅਸੀਂ ਧੁੱਪ ਦੇ ਵਿੱਚ ਰਹਿੰਦੇ ਹਾਂ ਤਾਂ ਉਹ ਉੱਥੋਂ ਦੀ ਊਰਜਾ ਨੂੰ ਕੀ ਹੈ, ਅਬਜ਼ਰਵ ਕਰਦੀ ਹੈ ਅਤੇ ਸਾਡੀ ਬਾਡੀ ਨੂੰ ਜਿਹੜਾ ਉਹ ਹੀਟ ਕਰ ਦਿੰਦੀ ਹੈ, ਹੈ ਨਾ, ਟੈਂਪਰੇਚਰ ਹੈ ਜਿਹੜਾ ਸਾਡਾ ਗਰਮ ਕਰ ਦਿੰਦੀ ਹੈ। ਸੋ ਇੱਕ ਗੱਲ ਹੋਰ, ਸਾਡੀ ਬਾਡੀ ਦਾ ਆਪਣਾ ਵੀ ਖੁਦ ਦਾ ਟੈਂਪਰੇਚਰ ਹੁੰਦਾ, ਅਸੀਂ ਖੁਦ ਗਰਮ ਹੁੰਦੇ ਹਾਂ, ਤਾਂ ਉਸ ਟੈਂਪਰੇਚਰ ਨੂੰ ਉਹ ਬਾਹਰ ਨਹੀਂ ਕੱਢਦੀ। ਸੋ ਇਸ ਕਰਕੇ ਇਹ ਟੈਂਪਰੇਚਰ ਨੂੰ ਮੇਨਟੇਨ ਕਰਕੇ ਰੱਖਦੇ। ਇਸ ਕਰਕੇ ਅਸੀਂ ਸਰਦੀਆਂ ਦੇ ਵਿੱਚ ਸਰੀਰ ਨੂੰ ਊਰਜਾ ਦੇਣ ਲਈ ਊਨੀ ਦੇ ਕੱਪੜੇ, ਉੱਨ ਦੇ ਕੱਪੜੇ ਜਿਹੜੇ ਅਸੀਂ ਪਹਿਨਦੇ ਹਾਂ, ਸਵੈਟਰਾਂ ਹੋ ਗਈਆਂ, ਕੋਟੀਆਂ, ਟੋਪੀਆਂ ਅਸੀਂ ਪਹਿਨਦੇ ਹਾਂ। ਇਹੀ ਜਿਹੜੀ ਇਸ ਦੀ ਖਾਸੀਅਤ ਹੈ। ਇਹ ਸੀ ਆਮ ਗਿਆਨ ਵਿਗਿਆਨ। ਅੱਗੇ ਚੱਲਦੇ ਹਾਂ ਬੁਝਾਰਤ ਵੱਲ। ਸ਼ਹਿਰ ਏ ਤੋਂ ਬੀ ਤੱਕ ਪਹਿਲੀ ਵਾਰ ਜਾਣ ਤੇ ਅੱਸੀ ਮਿੰਟ, ਪਰ ਦੂਜੀ ਵਾਰ ਜਾਣ ਤੇ ਇੱਕ ਘੰਟਾ ਵੀਹ ਮਿੰਟ ਲੱਗਦੇ ਹਨ। ਅਜਿਹਾ ਕਿਉਂ ਹੋ ਜਾਂਦਾ ਹੈ? ਸੋ ਇਸ ਸੋ ਰਾਜੇ, ਇਹਦੇ ਵਿੱਚ ਕੁਛ ਨਹੀਂ ਹੈ, ਜ਼ਿਆਦਾ ਉਲਝਣ ਦੀ ਲੋੜ ਨਹੀਂ ਹੈ। ਤੁਸੀਂ ਧਿਆਨ ਨਾਲ ਦੇਖੋ ਵੀ ਇੱਕ ਘੰਟੇ ਦੇ ਵਿੱਚ ਸੱਠ ਮਿੰਟ ਹੁੰਦੇ ਆ, ਤਾਂ ਉਸ ਨੂੰ ਸੇਮ ਹੀ ਟਾਈਮ ਲੱਗਿਆ। ਜੇਕਰ ਇੱਕ ਪਾਸੇ ਉਸ ਨੂੰ ਅੱਸੀ ਮਿੰਟ ਲੱਗੇ ਤਾਂ ਦੂਜੇ ਪਾਸੇ ਇੱਕ ਘੰਟਾ ਵੀਹ ਮਿੰਟ ਲੱਗੇ ਹਨ। ਠੀਕ ਹੈ ਜੀ। ਨੈਕਸਟ ਹੈ ਜੀ ਵਰਡਸ ਫॉर ਪ੍ਰੈਕਟਿਸ। ਪਹਿਲਾ ਹੈ ਜੀ saving, S A V I N G, saving ਹੁੰਦਾ ਰਾਜੇ ਬਚਤ। ਸੈਕੰਡ ਹੈ ਜੀ baking, B A K I N G, baking ਹੁੰਦਾ ਜੀ ਪਕਾਉਣਾ, ਬੇਕਿੰਗ ਹੁੰਦਾ ਰਾਜੇ ਪਕਾਉਣਾ। ਤੀਸਰਾ ਹੈ ਜੀ taking, T A K I N G, taking, taking means ਹੁੰਦਾ ਰਾਜੇ ਲੈਣਾ। ਫੋਰਥ ਹੈ ਜੀ making, M A K I N G, making, making ਕੀ ਹੁੰਦਾ ਰਾਜੇ? ਬਣਾਉਣਾ। ਤੇ ਸੇਵ ਅਗਲਾ ਹੈ ਜੀ giving, J G I V I N G, giving ਹੁੰਦਾ ਰਾਜੇ ਦੇਣਾ। ਸੋ ਇਹ ਸੀ ਦਿਨ ਬੁੱਧਵਾਰ ਚਾਰ ਫਰਵਰੀ ਦੋ ਹਜ਼ਾਰ ਛੱਬੀ ਦੀ ਮਾਰਨਿੰਗ ਸਲਾਈਡ। ਅਗਲੀਆਂ ਵੀਡੀਓਜ਼ ਲਈ ਚੈਨਲ ਨੂੰ ਜੀ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਕਰ ਦਿਓ ਜੀ ਲਾਈਕ ਤੇ ਬੈਲ ਆਈਕਨ ਔਨ ਕਰ ਲਿਆ ਕਰੋ, ਜਦੋਂ ਹੀ ਅਸੀਂ ਕੋਈ ਇਨਫੋਰਮੇਸ਼ਨ ਚੈਨਲ ਦੇ ਉੱਪਰ ਅਪਲੋਡ ਕਰੀਏ ਤਾਂ ਤੁਹਾਡੇ ਤੱਕ ਉਹ ਪਹਿਲੀਆਂ ਦੇ ਵਿੱਚ ਪਹੁੰਚ ਸਕੇ। ਆਪਾਂ ਸਾਰੀ ਮਾਰਨਿੰਗ ਸਲਾਈਡ ਵਧੀਆ ਐਕਸਪਲੇਨੇਸ਼ਨ ਕਰਕੇ ਪਾਉਣੇ ਆ ਜੀ, ਤਾਂ ਤੁਸੀਂ ਫॉर ਅਦਰ ਵੀਡੀਓ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਿਓ ਤਾਂ ਜੋ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ। ਧੰਨਵਾਦ, thank you.